ਜਗਰਾਉਂ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ Roadways Bus Conductor ਜਿਹੜੇ ਆ ਅ, ਕੁਝ ਨੌਜਵਾਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਜਿਹੜੀ ਆ ਕੁੱਟਮਾਰ ਕੀਤੀ ਗਈ ਹੈ। ਦੱਸਦੇ ਕਿ ਇਹ ਮਾਮਲਾ ਉਸ ਵੇਲੇ ਭਖਿਆ ਜਦੋਂ ਰੋਡਵੇਜ਼ ਬੱਸ ਦੇ ਵਿੱਚ ਇੱਕ ਕੁੜੀ ਮੁੰਡਾ ਬੈਠੇ ਸੀਗੇ, ਆਪਸ 'ਚ ਗੱਲਾਂ ਕਰਦੇ ਪਏ ਸੀਗੇ, ਜਿਸ ਦੇ ਦੌਰਾਨ ਕੰਡਕਟਰ ਨੇ ਜਿਹੜਾ ਆ ਉਹਨਾਂ ਨੂੰ ਟਿਕਟ ਲੈਣ ਲਈ ਕਿਹਾ ਤਾਂ ਕੁੜੀ ਨੇ ਤਾਂ ਟਿਕਟ ਲੈ ਲਈ, ਪਰ ਮੁੰਡੇ ਨੇ ਕਿਹਾ ਕਿ ਮੈਂ ਵੈਸੇ ਬੈਠਾ ਗੱਲਾਂ ਬਾਤ ਕਰ ਰਿਹਾ, ਤਾਂ ਥੋੜ੍ਹੀ ਦੇਰ ਤੱਕ ਮੈਂ ਉਤਰ ਜਾਣਾ। ਇਸੇ ਚੀਜ਼ ਨੂੰ ਲੈ ਕੇ ਜਦੋਂ ਅ, ਬੱਸ ਕੰਡਕਟਰ ਨੇ ਦੋਵਾਂ ਨੂੰ ਕਿਹਾ ਕਿ ਜੇ ਤੇ ਗੱਲਾਂ ਕਰਨੀਆਂ ਤੁਸੀਂ ਬਾਹਰ ਉਤਰ ਜਾਓ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਮੁੰਡਾ ਅੰਦਰ ਬੈਠਾ ਸੀਗਾ, ਉਸ ਦੇ ਵੱਲੋਂ ਕੁਝ ਨੌਜਵਾਨਾਂ ਨੂੰ ਕਾਲ ਕੀਤੀ ਗਈ। ਜਦੋਂ ਬੱਸ ਥੋੜ੍ਹੀ ਜਿਹੀ ਅੱਗੇ ਗਈ ਤਾਂ ਰਾਸਤੇ ਦੇ ਵਿੱਚ ਮੁੰਡਿਆਂ ਨੇ ਜਿਸ ਬੱਸ ਨੂੰ ਘੇਰਾ ਪਾ ਲਿਆ। ਬੱਸ ਦੇ ਅੰਦਰ ਦਾਖਲ ਹੋ ਕੇ ਜਿਹੜੀ ਆ ਕੰਡਕਟਰ ਦੀ ਜਿਹੜੀ ਆ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦਾ। ਤਾਂ ਬੱਸ ਦੇ ਵਿੱਚ ਮੌਜੂਦ ਲੋਕਾਂ ਨੇ ਜਿਹੜੀ ਹੈ ਉਹਨਾਂ ਨੂੰ ਅ, ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਬੇਰਹਿਮੀ ਦੇ ਨਾਲ ਜਿਹੜੀ ਹੈ ਕੁੱਟਮਾਰ ਕੰਡਕਟਰ ਦੀ ਕੀਤੀ ਗਈ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਬੱਸ 'ਚ ਮੌਜੂਦ ਲੋਕਾਂ ਦੇ ਵੱਲੋਂ ਇਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤੇ ਇਸ ਮਾਮਲੇ ਦੇ ਵਿੱਚ ਬੱਸ 'ਚ ਮੌਜੂਦ ਮਹਿਲਾਵਾਂ ਦਾ ਕੀ ਕੁਝ ਕਹਿਣਾ ਔਰ ਹਸਪਤਾਲ 'ਚ ਦਾਖਲ ਕੰਡਕਟਰ ਦਾ ਕੀ ਕੁਝ ਕਹਿਣਾ, ਕਿਵੇਂ ਉਸ ਤਰ੍ਹਾਂ ਵਾ- ਅ, ਭਾਣਾ ਵਾਪਰਿਆ, ਆਓ ਸੁਣਦੇ ਹਾਂ ਉਸ ਦੀ ਜ਼ੁਬਾਨੀ।
ਗੱਲ ਕੁਛ ਨਹੀਂ ਹੋਈ ਵੀਰੇ, ਬਸ ਟਿਕਟ ਕੱਟੀ ਹੈ ਵੀਰੇ ਨੇ, ਟਿਕਟ ਕੱਟ।
ਕੰਡਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ ਨਹੀਂ ਨਹੀਂ,
ਕੰਡਕਟਰ ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ ਮੁੰਡੇ ਜੇ ਨਾਲ ਜਾਣਾ, ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬੱਸ।
ਕੰਡਕਟਰ ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਕੁੱਟ ਕੇ ਗਏ ਵਿੱਚ ਵੜ ਕੇ ਦੋ ਘੰਟੇ।
ਵੀਰੇ ਧੱਕਾ ਧੱਕਾ ਨਾਲ ਬੱਸ 'ਚ ਬੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ ਕੰਡਕਟਰ ਨਾਲ ਰੋਜ਼ ਬੱਸ 'ਚ ਆਉਂਦੇ ਆ, ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂ?
ਹਾਂ, ਵੀਰਾਂ ਨੂੰ ਦਸ ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹ ਮੁੰਡਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ, ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ? ਇਹ ਗੱਲਾਂ ਕਹਿੰਦੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਨਾ ਇੱਥੇ।
ਕੰਡਕਟਰ ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਇੱਥੇ ਕਨੈਕਟਰ ਦਾ ਕੋਈ ਕਸੂਰ ਨਹੀਂ।
ਆਹ ਦੇਖੋ ਜੀ ਕੰਡਕਟਰ ਸਾਡਾ, ਉਹਦੀ ਪੱਗ ਲਾਤੀ ਆ, ਵਿੱਚ ਵੜ ਕੇ ਗੱਡੀ ਸਰਕਾਰੀ ਬੱਸ ਰੋਡਵੇ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਆ।
ਮੇਰਾ ਨਾਂ ਤਜਿੰਦਰ ਸਿੰਘ ਆ ਜੀ ਅਤੇ ਮੈਂ ਜਗਰਾਉਂ ਡਿਪੂ 'ਚ ਕੰਡਕਟਰ ਹਾਂ ਪਿਛਲੇ ਦਸ ਸਾਲ ਤੋਂ ਅਤੇ ਨਿਹਾਲ ਸਿੰਘ ਵਾਲਾ ਚੰਡੀਗੜ੍ਹ ਰੂਟ 'ਤੇ ਮੇਰੀ ਡਿਊਟੀ ਆ। ਸ਼ਾਮ ਨੂੰ ਅਸੀਂ ਇੱਥੇ ਨਿਹਾਲ ਸਿੰਘ ਵਾਲੇ ਨੂੰ ਚੱਲਣਾ ਸੀ ਪੰਜ ਵੱਜ ਕੇ ਵੀਹ ਮਿੰਟ 'ਤੇ। ਉਹ ਗੱਡੀ ਸਰਕਾਰੀ ਕਰਕੇ ਜ਼ਿਆਦਾ ਭਰਦੀ ਆ, ਪਹਿਲਾਂ ਟਿਕਟਾਂ ਕੱਟਣ ਲੱਗ ਜਾਂਦੇ ਦਸ ਕੁ ਮਿੰਟ। ਮੈਂ ਪੰਜ ਦਸ ਕੁ 'ਤੇ ਟਿਕਟਾਂ ਕੱਟਣ ਲੱਗਿਆ ਮਗਰੋਂ ਅਤੇ ਮੁੰਡਾ ਅਤੇ ਕੁੜੀ ਬੈਠੇ ਸੀ ਇੱਕ। ਉਹ ਕੁੜੀ ਦੀ ਟਿਕਟ ਕੱਟਤੀ, ਮੁੰਡੇ ਨੂੰ ਮੈਂ ਕਿਹਾ ਵੀ ਟਿਕਟ ਲੈ ਲਾ ਅਤੇ ਉਹ ਕਹਿੰਦਾ ਜੀ ਮੈਂ ਤਾਂ ਵੈਸੇ ਹੀ ਬੈਠਾ ਗਾ, ਵੀ ਮੈਂ ਟਿਕਟ ਮੈਂ ਤਾਂ ਉੱਤਰ ਜਾਣਾ ਗਾ ਬਾਹਰ ਵੀ ਜਦੋਂ ਬੱਸ ਚੱਲੀ। ਮੈਂ ਕਿਹਾ ਵੀ ਵੀਰੇ ਸਵਾਰੀਆਂ ਖੜ੍ਹੀਆਂ, ਵੀ ਜਾਂ ਤਾਂ ਤੂੰ ਹੁਣੇ ਉਤਰ ਜਾ, ਵੀ ਜੇ ਤੁਸੀਂ ਗੱਲਬਾਤ ਕਰਨੀ ਹੈ ਕੋਈ ਹੈ ਨਾ ਆਪਦਾ ਬਾਹਰ ਬਹਿ ਕੇ ਕਰੋ, ਉੱਥੇ ਬੱਸ ਸਟੈਂਡ 'ਚ ਬੈਠਣ ਨੂੰ ਥਾਂ ਬਣੇ ਹੋਏ ਆ। ਉਹ ਚਲੋ ਥੱਲੇ ਉਤਰ ਗਿਆ, ਦੁਬਾਰਾ ਫੇਰ ਆ ਕੇ ਕਹਿੰਦਾ ਵੀ ਮੇਰੀ ਸਿਸਟਰ ਆ ਇਹ ਕੁੜੀ। ਮੈਂ ਕਿਹਾ ਵੀ ਬਹਿ ਜਾ, ਕੋਈ ਗੱਲ ਨਹੀਂ, ਟਿਕਟ ਕਟਾ ਲਾ, ਪਰ ਕਿਉਂ ਗੱਡੀ ਜ਼ਿਆਦਾ ਭਰੀ ਹੋਣ ਕਰਕੇ ਕੇਰਾਂ ਜਦੋਂ ਪਿੱਛੋਂ ਟਿਕਟਾਂ ਕੱਟ ਕੇ ਜੀ ਮੁੜ ਕੇ ਵਿੱਚ ਦੀ ਲੰਘਿਆ ਨਹੀਂ ਜਾਂਦਾ ਗਾ।
ਅਤੇ ਇੰਨੇ ਨਾਲ ਉਹਨੇ ਚਲੋ ਟਿਕਟ ਬਹਿਸਬਾਜ਼ੀ ਕਰਕੇ ਮੇਰੇ ਨਾਲ ਕਟਾ ਲਈ।
ਕਿੰਨੇ ਕੁ ਦੀ ਟਿਕਟ ਸੀ?
ਤੀਹ ਰੁਪਏ ਦੀ ਟਿਕਟ ਸੀਗੀ ਜੀ। ਉਹਨੇ ਗਾਹਾਂ ਫੋਨ ਲਾ ਤਾ, ਉਹਨਾਂ ਨੇ ਇਸ਼ੂ ਇਹ ਬਣਾ ਲਿਆ ਵੀ ਇਹ ਕੁੜੀ ਨੂੰ ਮੰਗਦਾ, ਹਾਲਾਂਕਿ ਮੇਰੀ ਕੁੜੀ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਆਪਾਂ ਉਹਨੂੰ ਕੁਛ ਕਿਹਾ ਗਾ। ਇਸ ਗੱਲ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਸਵਾਰੀਆਂ ਗਵਾਹ ਗਈਆਂ ਇਸ ਗੱਲ ਦਾ। ਅਤੇ ਉਹਨੇ ਆਪਦੇ ਉੱਥੇ ਮੁੰਡੇ ਸੱਦ ਲਏ ਹੋਰ ਦਸ ਪੰਦਰਾਂ, ਅਤੇ ਸਾਡੇ ਸਟਾਫ ਦੇ ਬੰਦੇ ਸੀਗੇ ਅਤੇ ਮੁੰਡਾ ਸੀਗਾ ਨਾਲ ਮਲਕੀਤ ਖੜ੍ਹਾ ਜਿਹੜਾ, ਅਤੇ ਬਾਕੀ ਹੋਰ ਵੀ ਸਟਾਫ ਮੈਂਬਰ ਸੀਗੇ ਸਾਡੇ। ਅਸੀਂ ਆਪਦੇ ਬਚਾਅ ਦੀ ਕੋਸ਼ਿਸ਼ ਕੀਤੀ, ਪਰ ਉਹ ਜ਼ਿਆਦਾ ਗਿਣਤੀ ਹੋਣ ਕਰਕੇ ਸਾਡੀ ਉਹਨਾਂ ਨੇ ਉੱਥੇ ਨਜਾਇਜ਼ ਕੁੱਟਮਾਰ ਕੀਤੀ, ਨਾਲੇ ਸਾਡੀ ਗੱਡੀ ਰੋਕੀ। ਚੰਡੀਗੜ੍ਹ ਵਾਲਾ ਰੂਟ ਆ ਜੀ, ਟਾਈਮ ਮਿਸ ਪਿਆ ਗੱਡੀ ਦਾ ਉਹਦਾ, ਅਤੇ ਅੱਜ ਵੀ ਟਾਈਮ ਮਿਸ ਆ, ਕੱਲ੍ਹ ਵੀ ਟਾਈਮ ਮਿਸ ਸੀਗਾ ਉਹਦਾ ਸ਼ਾਮ।
ਕਿੰਨੇ ਕੁ ਬੰਦੇ ਆਏ ਸੀ?
ਉਹ ਪੰਦਰਾਂ ਵੀਹ ਤੋਂ ਵੀਹ ਬੰਦੇ ਸੀਗੇ ਜੀ ਘੱਟੋ ਘੱਟ। ਅਤੇ ਡਰ ਪੁਲਿਸ ਰਿਪੋਰਟ ਕੀਤੀ ਹੈ ਜੀ, ਬਿਆਨ ਹੋ ਚੁੱਕਿਆ, ਪਰਚਾ ਵੀ ਹੋ ਗਿਆ ਗਾ, ਅਤੇ ਅਗਲੀ ਕਾਰਵਾਈ ਜਿਵੇਂ ਹੋਊਗੀ ਪ੍ਰਸ਼ਾਸਨ ਕਰੂਗਾ ਜੀ।
ਤੇ ਪੁਲਿਸ ਰਿਪੋਰਟ ਕੀਤੀ ਹੈ? ਠੀਕ। ਉਹ ਕੀ ਭੈਣ ਭਰਾ ਹੀ ਸੀਗੇ ਜਾਂ ਆਸ਼ਕੀ ਕਰਨ ਵਾਲੇ ਲੱਗਦਾ?
ਐਂ ਨਹੀਂ ਸਾਨੂੰ ਇਹ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਜੀ ਭੈਣ ਭਰਾ ਸੀ। ਬਾਅਦ 'ਚ ਉਹ ਕਹਿੰਦਾ ਸੀਗਾ ਵੀ ਮੇਰੀ ਸਿਸਟਰ ਵਗੈਰਾ ਗਈ ਜਾਂ ਕਿਵੇਂ ਆ, ਜਾਣੀ ਉਹ ਗੱਲਾਂ ਤੋਂ ਤਾਂ ਉਹਨਾਂ ਦੇ ਲੱਗਦਾ ਸੀ। ਉਹ ਕੁੜੀਆਂ ਦੀ ਸਾਡੀ ਵੀਡੀਓ ਹੈਗੀ ਆ, ਜਿਹੜੇ ਕੁੜੀਆਂ ਨੇ ਸਵਾਰੀਆਂ ਨੇ ਸਾਨੂੰ ਬਿਆਨ ਦਿੱਤੇ ਆ, ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਨਹੀਂ ਸੀਗਾ ਵੀ ਉਹ ਭੈਣ ਭਰਾ ਹੋਣਗੇ।